ਚੰਗਿਆੜਾ ਰੰਗ ਆਉਂਦਾ ਬਈ, ਆਪਾਂ ਮੰਗਵਾਇਆ ਫਰੀਦਕੋਟ ਤੋਂ, ਕੋਟਕਪੂਰੇ ਤੋਂ। ਹਾਂ ਓਏ, ਐ ਵਾਲਾ ਸਿਸਟਮ ਹੈ, ਉਹ ਅੱਧਾ ਕੁ ਆ ਗਿਆ ਆਪਣੇ ਕੋਲੇ, ਅੱਧਾ ਕੁ ਰਹਿ ਗਿਆ ਤੇ ਉਹ ਵੀ ਆਪਾਂ ਹੁਣ ਲੈ ਆਵਾਂਗੇ। ਤੇ ਉਸ ਤੋਂ ਬਾਅਦ ਆਪਾਂ ਬਈ ਬਾਜੀਆਂ ਲਾਈਵ ਆਪਣੇ ਵਾਲੇ ਏਰੀਏ ਦੀਆਂ। ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ, ਮੇਰੇ ਲਹਿੰਦੇ ਚੜ੍ਹਦੇ ਪੰਜਾਬ ਵਾਲੇ ਤੇ NRI ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਅੱਜ ਬਈ ਲਾਉਣ ਲੱਗੇ ਆਪਾਂ ਰੰਗ, ਤੇ ਭਰਜਾਈ ਤੁਹਾਡੀ ਲਵਾਉਣ ਲੱਗੀ ਆ ਨਾਲ ਰੰਗ ਚੱਪਲ। ਤੇ ਆਜੋ ਕਰਦੇ ਆਪਾਂ ਸ਼ੁਰੂ, ਦੱਸਦੇ ਆ ਤੇ ਲਵਾਉਣੇ ਆ। ਇਹ ਤੇ ਲਾਉਣਾ ਆਪਾਂ ਪੋਟੇ ਤੇ ਲਾ ਥੋੜਾ ਜਿਹਾ ਆਹ ਚੀਜ਼ ਤੇ, ਤੋਤੇ ਰੰਗਾ, ਤੋਤੇ ਰੰਗਾ ਗ੍ਰੀਨ ਰੰਗ ਦੂਜਾ ਲੈਣਾ ਗ੍ਰੀਨ ਵਾਲਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ ਭਰਾ ਬਣ ਕੇ, ਠੀਕ ਹੈ। ਤੁਹਾਡੇ ਭਰਾਵਾਂ, ਹਾਂ ਥੱਲੇ ਨੂੰ, ਥੱਲੇ, ਹਾਂ ਤੁਹਾਡੇ ਭਰਾਵਾਂ ਕਰਕੇ ਵੀਡੀਓ ਬਣਾਉਣੇ ਆ। ਤੇ ਪਹਿਲਾਂ ਚਲੋ ਇਕੱਲਾ ਹੁੰਦਾ ਸੀ, ਤੇ ਹੁਣ ਤੁਹਾਡੀ ਭਰਜਾਈ ਵੀ ਆ ਗਈ ਨਾਲ ਸਪੋਰਟ ਨੂੰ। ਤਾਂ ਹੀ ਤੁਹਾਨੂੰ ਕਿਹਾ ਸੀ ਵੀ ਇੱਕ ਸਰਪ੍ਰਾਈਜ਼ ਆ ਬਾਈ, ਥੋੜ੍ਹੇ ਦਿਨ ਖੜ੍ਹ ਜਾਓ, ਤੇ ਸਰਪ੍ਰਾਈਜ਼ ਆਹੀ ਸੀ। ਮੇਰੀ ਸਪੋਰਟ ਵਾਸਤੇ ਤੁਹਾਡੀ ਭਰਜਾਈ ਵੀ ਆ ਗਈ। ਘਰੇ ਘਰੇ ਹੁਣ ਇਹ ਸਾਂਭਿਆ ਕਰਨਗੇ ਤੇ ਆਪਾਂ ਬਾਜੀਆਂ ਦਾ, ਠੀਕ ਹੈ। ਤੇ ਘਰੇ ਕਬੂਤਰ ਗਜਾਉਣੇ ਗਜੂਣੇ ਤੇ ਸਾਰਾ ਸਿਖਾ ਦਾਂਗੇ, ਤੇ ਨਾਲ ਤੁਹਾਡੇ ਵੀਡੀਓ ਵੀ ਸ਼ੇਅਰ ਕਰਿਆ ਕਰਾਂਗੇ ਮੇਰੇ ਭਰਾਵਾਂ ਨੂੰ। ਸੋ ਬਸ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰਿਓ। ਸਹੀ ਬੱਚਾ ਹੈ ਜੀ, ਤਾਂ ਇਹ ਕਿਹੜਾ ਪਟਾਉਣਾ ਹਲੇ, ਇਹ ਤਾਂ ਗਜਾਉਣੇ ਨੇ। ਇੱਥੇ ਲਾ ਦੇ ਦੇ, ਪਤਾ ਲੱਗ ਜੂਗਾ ਆਪਾਂ ਨੂੰ ਕਿਹੜੇ ਦਾ ਹੈ। ਥੋੜ੍ਹਾ ਜਿਹਾ ਇੰਨਾ ਕੁ ਲਾ ਦੇ, ਕੋਈ ਨਾ ਕੋਈ ਨਾ, ਚੱਲ ਬਸ ਬਸ ਬਸ, ਬਹੁਤ ਬਹੁਤ। ਇੱਕ ਦੇ ਦਿੱਤਾ ਆਪਾਂ ਲਾ, ਤੇ ਇਹਨਾਂ ਨੂੰ ਛੱਡਾਂਗੇ ਆਪਾਂ ਇੱਧਰ ਨੈੱਟ 'ਚ, ਫਿਰਦੇ ਰਹਿਣਗੇ ਵੀ ਲਿਬੜਨਗੇ ਨਾ ਜੇ ਆਪਾਂ ਜਾਲ ਤੇ ਕਲਰ। ਤੇ ਜੇ ਤੁਸੀਂ ਬਣਾਉਣਾ ਵੀ ਹੈ ਵੀਰੇ, ਥਿੰਨਰ ਆਉਂਦਾ ਇੱਕ ਚੰਗਿਆੜਾ ਰੰਗ ਆਉਂਦਾ ਬਈ, ਆਪਾਂ ਮੰਗਵਾਇਆ ਫਰੀਦਕੋਟ ਤੋਂ, ਕੋਟਕਪੂਰੇ ਤੋਂ। ਹਾਂ ਓਏ, ਐ ਬਣਾਉਣੀ ਹੈ ਇਹਦੀ, ਪਤਾ ਜਿਹਾ ਉਰੋਂ ਲੈ ਜਾ ਐ ਲੰਬੀ ਉਰੋਂ ਤੱਕ ਐਂ, ਠੀਕ ਹੈ। ਤੇ ਭਰਾ ਮੇਰੇ ਜੇ ਇੱਥੋਂ ਮਿਲਦਾ, ਤੁਹਾਡੇ ਏਰੀਏ 'ਚੋਂ ਮਿਲਦਾ, ਚੰਗਿਆੜਾ ਰੰਗ ਹੁੰਦਾ ਬਾਈ, ਠੀਕ ਹੈ। ਤੇ ਉਹ ਰੰਗ ਲਿਆ ਸਕਦੇ, ਚੌੜਾ ਕਰਦੇ ਠੀਕ ਹੈ, ਉੱਤੇ ਫਿਰਦੇ ਆ ਨਾ ਪਰਾਂ ਨੂੰ, ਹਾਂ ਥੱਲੇ ਨੂੰ ਚੌੜਾ ਕਰਦੇ ਬਣਾ ਸਕਦੇ ਹੋ, ਜਾਂ ਬਣਿਆ ਬਣਾਇਆ ਆਉਂਦਾ ਬਾਈ, ਇਹ ਵੀ ਲਿਆ ਸਕਦੇ ਹੋ। ਇਹ ਤੋਤੇ ਰੰਗਾ ਰੰਗ ਤਾਂ ਬਈ ਜਿਹੜਾ ਬਣਿਆ ਬਣਾਇਆ ਲਿਆਉਣੇ ਆ ਵਧੀਆ ਹੁੰਦਾ, ਪਰ ਜਿਹੜਾ ਲਾਲ ਹੁੰਦਾ ਉਹ ਨਹੀਂ ਸੋਹਣਾ ਹੁੰਦਾ। ਇੱਥੇ ਤੱਕ ਐਂ ਕਰਦੇ ਨੇ ਚੌੜਾ, ਹਾਂ, ਇੱਥੋਂ ਤੱਕ ਵੀ ਲਾਵਾਂਗੇ, ਉਰੋਂ ਚੌੜਾ ਕਰ ਦੇ ਠੀਕ ਹੈ। ਤੇ ਤੁਸੀਂ ਉਹ ਵੀ ਲਿਆ ਸਕਦੇ ਹੋ ਮਿੱਤਰੋ, ਜਿਹੜਾ ਆਪ ਲਿਆ ਕੇ ਬਣਾਉਂਗੇ ਬਈ ਉਹਦਾ ਫਾਇਦਾ ਹੁੰਦਾ, ਕਿਉਂਕਿ ਉਹ ਰੰਗ ਵਧੀਆ ਬਣ ਜਾਂਦਾ, ਆਪਾਂ ਨੂੰ ਪਤਾ ਹੁੰਦਾ ਵੀ ਇੰਨਾ ਕੁ ਥਿਨਰ ਪਾਉਣਾ ਤੇ ਇੰਨਾ ਕੁ ਆਪਾਂ ਲਾਉਣਾ। ਠੀਕ ਹੈ। ਇਹ ਰੰਗ ਆਪਾਂ ਲੈ ਤਾਂ ਆਉਣੇ ਆ, ਪਰ ਇਹ ਜਿਹੜਾ ਲਾਲ ਰੰਗ ਹੈ ਇਹ ਵਧੀਆ ਨਹੀਂ ਹੈਗਾ। ਇਹ ਥੋੜ੍ਹਾ ਜਿਹਾ ਨਾ ਇੱਕ ਦੋ ਦਿਨਾਂ ਬਾਅਦ ਹੀ ਘਸ ਕੇ ਜੇ ਬੇਕਾਰ ਜਿਹਾ ਲੱਗਣ ਲੱਗ ਜਾਂਦਾ। ਹਾਂ, ਇਹ ਵਾਹਵਾ ਭਰ ਲਾ ਨਾ। ਲਈ ਚਲੋ। ਸੋ ਜੇ ਵੀਡੀਓ ਵਧੀਆ ਲੱਗਣ ਤਾਂ ਬਾਈ ਵਧੀਆ ਕਮੈਂਟ ਵੀ ਜ਼ਰੂਰ ਕਰਿਓ, ਠੀਕ ਹੈ। ਤੇ ਵੀਡੀਓ 'ਚ ਤੁਹਾਡੀ ਭਰਜਾਈ ਨੂੰ ਤਾਂ ਲੈ ਕੇ ਆਉਣਾ ਬਈ, ਕਿਉਂਕਿ ਮੇਰੇ ਵਾਂਗੂ ਕਈ ਭਰਾਵਾਂ ਦੇ ਨਵੇਂ ਵਿਆਹ ਹੋਏ ਹੋਏ ਆ ਬਈ, ਤੇ ਘਰ ਵਾਲੀਆਂ ਕਹਿੰਦੀਆਂ ਨੇ ਕੀ ਕਬੂਤਰ ਰੱਖੇ ਨੇ ਜੇ ਵੋ, ਹਨਾ। ਤੇ ਕੀ ਪਤਾ ਆਪਣੇ ਵਰਗਿਆਂ ਦੀਆਂ ਵੀਡੀਓ ਦੇਖ ਕੇ ਤੇ ਕੋਈ ਭੈਣ ਮੇਰੀ ਹਨਾ ਸ਼ੌਂਕ 'ਚ ਹੱਥ ਹੀ ਵਟਾਉਣ ਲੱਗ ਜੇ। ਸੋ ਇਸ ਕਰਕੇ ਆਪਾਂ ਵੀਡੀਓ 'ਚ ਤੁਹਾਡੀ ਭਰਜਾਈ ਨੂੰ ਲੈ ਕੇ ਆਉਣੇ ਆ। ਬਸ ਇੱਕ ਭਰਾ ਮੇਰਾ ਕੋਈ ਗਲਤ ਕਮੈਂਟ ਨਾ ਕਰਿਓ, ਠੀਕ ਆ। ਬਸ ਬਹੁਤ ਆ, ਬਣ ਗਿਆ, ਓਕੇ ਆ ਸਾਤਾ ਇਹਦਾ ਦਿਖਦਾ। ਬਸ ਇਹਦਾ ਕੀ ਹੁੰਦਾ ਉੱਤੇ ਆਪਾਂ ਨੂੰ ਦਿਖਣਾ ਹੀ। ਆਹ ਵੇਖੋ ਮਿੱਤਰੋ, ਇਹਦੇ ਬਣਾਇਆ ਆਪਾਂ ਸਾਤਾ, ਠੀਕ ਹੈ। ਰੰਗ ਆਪਾਂ ਬਾਹਲਾ ਨਹੀਂ ਲਾਉਂਦੇ, ਬਸ ਇੰਨਾ ਕੀ ਬੱਤ ਦਾ ਲਾਵਾਂਗੇ। ਇਹ ਬੱਚੇ ਨੇ ਆਪਣੇ ਗਜਾਉਣ ਵਾਲੇ, ਅਜੇ ਆਪਾਂ ਗਜਾਏ ਨਹੀਂ ਇਹ। ਆਪਦੇ ਨਾਲ ਲਾ ਲੂਗਾ, ਵਿੱਚ ਲੈ ਤਾਂ ਜਾਂਦਾ ਹੁੰਦਾ ਪਰ ਥਿੰਨਰ ਹੈ ਪਰ। ਤੇ ਆਪਾਂ ਵੀਡੀਓ ਤੁਹਾਡੇ ਭਰਾਵਾਂ ਨਾਲ ਸ਼ੇਅਰ ਕਰਦੇ ਹਾਂ ਇਸੇ ਕਰਕੇ। ਤੇ ਇੰਸਟਾਗ੍ਰਾਮ ਤੇ ਵੀ ਮੇਰੇ ਭਰਾਵਾਂ ਨੇ ਬਹੁਤ ਸਪੋਰਟ ਕੀਤੀ ਆ ਬਾਈ, ਬਹੁਤ ਵੀਡੀਓ ਨੂੰ ਪਿਆਰ ਦਿੱਤਾ। ਆਹ ਦੇਖੋ ਇੱਧਰ ਪਿਆਰ ਬਾਹਰ ਆ ਗਿਆ। ਇਹ ਕਿੱਧਰ ਦੀ ਆ ਗਿਆ ਚੰਗਿਆੜਾ ਮੇਰਾ? ਚੰਗਿਆੜਿਆ
ਉਧਰੋਂ ਆਇਆ।
ਹੱਥ ਇੱਧਰ ਦੀ ਆ ਗਿਆ ਨਾ ਨਿਕਲ ਕੇ ਪਿੱਛੋਂ ਦੀ।
ਹਾਂ।
ਇਹ ਆਪਣਾ ਵੱਡੀ ਜੋੜੀ ਦਾ ਬੱਚਾ ਕਮਲ ਦਾ ਨਾ ਵਾਲਾ, ਇਹਦੇ ਨਾ ਐ ਫੱਟੀ ਬਣਾਉਣੀ ਹੈ ਇਹਦੇ ਆਪਾਂ। ਇੱਥੋਂ ਫੜੀ ਇੱਕ ਹੱਥ ਨਾਲ, ਇੰਨੀ ਚੌੜੀ ਐ ਫੱਟੀ ਬਣਾਉਣੀ ਹੈ। ਇੱਧਰ ਹਰੀ, ਦੂਜੇ ਪਾਸੇ ਲਾਲ, ਸਮਝ ਗਿਆ? ਸਹੀ ਨੇੜੋਂ ਫੜਦਾ ਡੱਕਾ, ਐ ਸਿੱਧੀ ਫੱਟੀ ਜਾਣ ਐ ਚੌੜੀ।
ਹਾਂ, ਇਹਦੇ ਵਿੱਚ ਵੀ ਭਰਦੀ। ਠੀਕ ਆ ਮਿੱਤਰੋ, ਤੇ ਭਰਾ ਬਣ ਕੇ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਠੀਕ ਆ, ਤੇ ਗਾਂਹ ਵਧੀਆ ਵਧੀਆ ਵੀਡੀਓ ਵੀ ਲੈ ਕੇ ਆਵਾਂਗੇ ਬਈ। ਤੇ ਇਹ ਤੋਂ ਬਾਅਦ ਤੁਹਾਨੂੰ ਪਤਾ ਹੀ ਆ, ਬਸ ਆਹੀ ਮਹੀਨਾ ਆਪਣਾ, ਇਹ ਤੋਂ ਬਾਅਦ ਆਪਣੀਆਂ ਤਿਆਰੀਆਂ ਸ਼ੁਰੂ ਹੋ ਜਾਣਗੀਆਂ। ਤੇ ਖੁਰਾਕ ਦਾ ਤੁਹਾਨੂੰ ਪਤਾ ਹੀ ਆ। ਤੇ ਇੱਕ ਭਰਾ ਮੇਰਿਆਂ ਦੇ ਬਾਜਰੇ ਵਾਲੇ ਕਮੈਂਟ ਬਹੁਤ ਆਉਂਦੇ ਨੇ। ਬਾਜਰਾ ਵੀਰੇ ਤੁਸੀਂ ਇੱਕ ਵਾਰੀ ਸਾਫ਼ ਕਰ ਲੈਣਾ, ਉਹਦੀ ਕੰਡ ਲਾਹ ਲੈਣੀ ਆ ਮਸਲ ਕੇ, ਪਹਿਲਾਂ ਥੋੜ੍ਹਾ ਜਿਹਾ ਕੂੰਡੇ 'ਚ ਜਾਂ ਕੁੱਟ ਲਿਓ, ਕੁੱਟ ਕੇ ਉਹਦੀ ਜਿਹੜੀ ਉਤਲੀ ਹੁੰਦੀ ਕੰਡ ਹੁੰਦੀ ਆ ਨਾ, ਉਹ ਲਹਿ ਜਾਂਦੀ ਹੈ। ਕੰਡ ਲਾਹ ਕੇ, ਠੀਕ ਹੈ, ਤੇ ਉਦੋਂ ਬਾਅਦ ਜੇ 2-3 ਕਿੱਲੋ ਬਾਜਰਾ ਹੈ ਤਾਂ ਵਿੱਚ 2 ਕਿੱਲੋ ਦੁੱਧ ਪਾ ਕੇ, ਠੀਕ ਆ, ਉਹਨੂੰ ਚੁੱਲ੍ਹੇ 'ਤੇ ਚੰਗੀ ਤਰ੍ਹਾਂ, ਠੀਕ ਆ, ਰਝਾ ਲਿਓ ਵੀ ਸਾਰਾ ਦੁੱਧ ਆ ਉਹਦੇ ਵਿੱਚ ਰਚ ਜੇ। ਉਦੋਂ ਬਾਅਦ ਉਹਨੂੰ ਸੁਕਾ ਲਿਓ, ਠੀਕ ਹੈ, ਸੁਕਾ ਕੇ ਤੇ ਉਹ ਪਾਇਓ ਬਈ, ਬਦਾਮਾਂ ਦੇ ਬਰੋਬਰ ਕੰਮ ਕਰਦਾ ਬਈ ਬਾਜਰਾ। ਇਕੱਲਾ ਬਾਜਰਾ ਮੈਂ ਤਾਂ ਕਹਿੰਦਾ ਸੀ ਵੀ ਨਾ ਪਾਇਓ, ਕਿਉਂਕਿ ਕੰਡ ਬਾਹਲੀ ਭੈੜੀ ਹੁੰਦੀ ਹੈ ਬਈ। ਜਮਾਂ ਸਹੀ ਹੈ। ਇੱਧਰੋਂ ਵਧਾਉਣ ਵਾਲਾ ਪੁੱਤ, ਇੱਧਰੋਂ ਇੱਧਰੋਂ, ਹਾਂ ਇੱਥੋਂ ਮਾੜਾ ਜਿਹਾ ਉੱਥੇ ਤੱਕ ਲਿਜਾਣ ਵਾਲਾ, ਇੱਧਰੋਂ ਗੋਲਾਈ 'ਚ ਵਗ ਗਿਆ ਨਾ, ਬਸ ਠੀਕ ਹੈ। ਸੋ ਬਾਜਰਾ ਦੁੱਧ 'ਚ ਐਨ ਜਮਾਂ ਚੰਗੀ ਤਰ੍ਹਾਂ ਜਦੋਂ ਰਚ ਗਿਆ ਦੁੱਧ ਵਿੱਚ, ਉਦੋਂ ਬਾਅਦ ਬਈ ਉਹਨੂੰ ਸੁਕਾ ਲਿਓ, ਲਾਲ ਚੱਕ ਲਾ, ਸੁਕਾ ਕੇ ਤੇ ਉਦੋਂ ਬਾਅਦ ਉਹ ਸੁਕਾ ਕੇ ਕਬੂਤਰਾਂ ਨੂੰ ਪਾਉਣਾ ਬਈ। ਖੁਰਾਕ 'ਚ ਪਾ ਦਿਆ ਕਰਿਓ, ਥੋੜ੍ਹਾ ਜਿਹਾ ਪਹਿਲਾਂ ਪਾਤਾ, ਉਦੋਂ ਬਾਅਦ ਖੁਰਾਕ ਪਾਤੀ। ਇਹਦੀ ਵੀ ਫੱਟੀ ਬਣਾ ਦੇ ਲਾਲ। ਸੋ ਬਾਪੂ ਕਪੂਰੇ ਵਾਲੀ ਵੀਡੀਓ ਨੂੰ ਵੀ ਤੁਸੀਂ ਬਹੁਤ ਪਿਆਰ ਦਿੱਤਾ, ਤੇ ਇਦੋਂ ਪਹਿਲਾਂ ਨੈੱਟ ਵਾਲੀ ਆ ਵੀਡੀਓ, ਉਹਨੂੰ ਵੀ ਵਧੀਆ ਪਿਆਰ ਦਿੱਤਾ। ਵਿੱਚ ਦੀ ਬਈ ਤਾਂ ਘੱਟ ਗਿਆ ਸੀ, ਕਿਉਂਕਿ ਇੱਕ ਤਾਂ ਵਿਆਹ ਕਰਕੇ ਤੇ ਇੱਕ ਪਹਿਲਾਂ ਬਿਮਾਰ ਰਹਿਣ ਕਰਕੇ ਬਈ ਵੀਡੀਓ ਥੋੜ੍ਹੀਆਂ ਜਿਹੀਆਂ ਘੱਟ ਪਾਉਣ ਲੱਗ ਗਏ ਸੀ, ਤਾਂ ਕਰਕੇ ਥੋੜ੍ਹਾ ਜਿਹਾ ਚੈਨਲ ਰੁਕ ਗਿਆ ਸੀ। ਠੀਕ ਹੈ, ਤੇ ਇਦੋਂ ਅਗਲੀ ਜਿਹੜੀ ਵੀਡੀਓ ਹੋਊਗੀ ਬਈ ਉਹ ਕਮੈਂਟਾਂ 'ਤੇ ਆਊਗੀ, ਕਿਉਂਕਿ ਕਈ ਕਮੈਂਟਾਂ ਦੇ ਨਾ ਜਵਾਬ ਦੇਣ ਵਾਲੇ ਰਹਿੰਦੇ ਨੇ, ਕਈ ਭਰਾਵਾਂ ਦੇ ਕਮੈਂਟ ਇਹੋ ਜਿਹੇ ਨੇ, ਠੀਕ ਹੈ, ਜਿਨ੍ਹਾਂ ਦੇ ਆਪਾਂ ਜਵਾਬ ਦੇਣੇ ਆ। ਸੋ ਇਦੋਂ ਅਗਲੀ ਵੀਡੀਓ ਆਪਾਂ ਕਮੈਂਟਾਂ 'ਤੇ ਆਊਗੀ, ਧਿਆਨ ਨਾਲ ਦੇਖਿਓ ਮੇਰੇ ਭਰਾ, ਸਾਰੇ ਭਰਾਵਾਂ ਦਾ ਟੋਟਲੀ ਜਿੰਨੇ ਭਰਾ ਵੀ ਕਮੈਂਟ ਕਰਦੇ ਆ, ਸਾਰੇ ਭਰਾਵਾਂ ਦੇ ਆਪਾਂ ਜਵਾਬ ਦੇਵਾਂਗੇ। ਥੱਲੋਂ ਲਿਬੜੂਗਾ ਥੱਲੇ ਹੱਥ ਰੱਖਿਆ ਨਾ, ਉਹ ਰੰਗ ਉਹਨਾਂ ਨੂੰ ਲੱਗ ਜੂ। ਬਸ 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 ਬਸ, ਜਮਾਂ ਓਕੇ ਆ। ਤੇ ਇਹ ਵੀ ਨਾ ਤੋਤੇ ਰੰਗ ਆਪਾਂ ਡੱਬ ਲਾਉਣਾ ਇੱਕ, ਦੋ ਭਰਾਵਾਂ ਦਾ ਆਪਾਂ ਨੂੰ ਪਤਾ ਲੱਗ ਜਾਇਆ ਕਰੂ ਕਿ ਵੱਡੀ ਜੋੜੀ ਦੇ ਨੇ। ਬਸ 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 ਓਕੇ ਆ। ਆਹ ਦੇਖੋ, ਇਹ ਵੀ ਨਾ ਉਰੇ ਲਾ ਦੇ ਥੋੜ੍ਹਾ ਜਿਹਾ ਨਾ, ਉਰੇ ਇਹਨਾਂ ਦੇ ਤੋਤੇ ਰੰਗਾ ਲਾ ਦੇ ਰੰਗ, ਦੋਵੇਂ ਭਰਾ ਨੇ ਨਾ, ਇਹ ਦੋਵੇਂ ਭਰਾਵਾਂ ਦੇ ਇੱਥੇ ਲਾਵਾਂਗੇ ਮਾੜਾ ਮਾੜਾ, ਆਪਾਂ ਨੂੰ ਪਤਾ ਲੱਗ ਜਾਇਆ ਕਰੂਗਾ ਵੀ ਵੱਡੀ ਜੋੜੀ ਦੇ ਨੇ। ਕਈ ਵਾਰੀ ਧਿਆਨ 'ਚ ਨਹੀਂ ਆਉਂਦੇ। ਦੇਖੋ ਲੈਣ ਦੀ ਪਾ ਦੇ।
ਇਹ ਹੈ, ਇੱਕ ਇਹਦਾ ਭਰਾ ਕਮਰਲਾ, ਉਹਦਾ ਵੀ ਆਪਾਂ ਨੂੰ ਪਤਾ ਲੱਗ ਜੂਗਾ। ਚੱਲ ਓਏ, ਇਹਦਾ ਭਰਾ ਇੱਕ ਕਮਰਲਾ ਆ ਗਿਆ, ਦੂਜਾ ਮਾਰੀ ਜਾਂਦਾ ਇਹਦੇ ਨਾਲ। ਆਹੀ ਹੈ। ਆ ਆਪਣੇ ਬਈ ਮੇਨ ਜੋੜੀਆਂ ਦੇ ਪੱਠੇ ਨੇ ਤੇ ਜੋੜੀਆਂ ਆਪਾਂ ਛੱਡੀਆਂ ਹੋਈਆਂ ਆਪਣੇ ਰਿਸ਼ਤੇਦਾਰੀ 'ਚ, ਕਿਉਂਕਿ ਬਈ ਇੱਥੇ ਹੁਣ ਨਾ ਥੋੜ੍ਹਾ ਜਿਹਾ ਜ਼ਿਆਦਾ ਡਰ ਹੈ ਬਈ ਖੁੱਡਾ ਪੱਟਣ ਦਾ। 2-3 ਵਾਰੀ ਚਾਂਸ ਹੋ ਗਿਆ, ਇਹਦੇ ਕਰਕੇ ਹੁਣ ਅਸੀਂ ਥੋੜ੍ਹਾ ਜਿਹਾ ਜੋੜੀਆਂ ਬਾਹਰ ਛੱਡਤੀਆਂ। ਦੂਜਾ ਖੱਟੀਆਂ ਵਾਲਾ ਇਹਨਾਂ ਹੁਣ ਘਰੇ ਸਾਰਾ ਬਈ ਇਹਨਾਂ ਦੀ ਦੇਖ ਰੇਖ ਤੇ ਇਹਨਾਂ ਨੂੰ ਗਜਾਉਣਾ ਗੁਝਾਉਣਾ। ਹੁਣ ਤਾਂ ਚੱਲ ਘਰੇ ਹੁੰਨੇ ਆ, ਆਪ ਨਾਲ ਲੱਗਾਂਗੇ ਇਦੋਂ ਬਾਅਦ ਤੇ ਟੂਰਨਾਮੈਂਟਾਂ ਦੇ ਟਾਈਮ 'ਤੇ ਬਈ ਆਪ ਹੀ ਗਜਾਇਆ ਕਰਨਗੇ। ਤੇ ਆਪਾਂ ਬਾਜ਼ੀਆਂ ਲਾਈਵ ਵਾਲਾ ਵੀ ਸਿਸਟਮ ਸਾਰਾ ਕਰ ਲਾਂਗੇ ਵੀਰੇ, ਠੀਕ ਹੈ। ਕੈਮਰਾ ਆ ਗਿਆ ਤੇ ਵਾਲਾ ਸਿਸਟਮ ਹੈ ਉਹ ਅੱਧਾ ਕੁ ਆ ਗਿਆ ਆਪਣੇ ਕੋਲੇ, ਅੱਧਾ ਕੁ ਰਹਿ ਗਿਆ ਤੇ ਉਹ ਵੀ ਆਪਾਂ ਹੁਣ ਲੈ ਆਵਾਂਗੇ। ਤੇ ਉਸ ਤੋਂ ਬਾਅਦ ਆਪਾਂ ਬਈ ਬਾਜ਼ੀਆਂ ਲਾਈਵ ਆਪਣੇ ਵਾਲੇ ਏਰੀਏ ਦੀਆਂ ਸਾਰੀਆਂ ਕਰਾਂਗੇ। ਬਾਕੀ ਬਾਜ਼ੀਆਂ ਜਿਹੜੇ ਭਰਾ ਕਰਾਉਂਦੇ ਨੇ, ਠੀਕ ਹੈ, ਛੋਟੀਆਂ ਬਾਜ਼ੀਆਂ, ਠੀਕ ਆ, 1200 ਵਾਲੀ ਹੋ ਗਈ, 1700 ਵਾਲੀ ਹੋ ਗਈ, 2200 ਵਾਲੀ ਹੋ ਗਈ, ਤੇ ਆਪਣੇ ਨਾਲ ਕਨੈਕਟ ਕਰ ਸਕਦੇ ਆ ਬਈ। ਆਪਣਾ ਇੰਸਟਾਗ੍ਰਾਮ ਹੈ ਮਰ ਜਾਣਾ ਗਿੱਲ, ਠੀਕ ਹੈ, ਉਹਦੇ 'ਤੇ ਆਪਣੇ ਨਾਲ ਕਨੈਕਟ ਕਰ ਸਕਦੇ ਨੇ ਭਰਾ ਮੇਰੇ। ਬਾਜ਼ੀਆਂ ਦਾ ਬਈ ਜਮਾਂ ਜਾਇਜ਼ ਲਵਾਂਗੇ ਬਈ ਦੂਜਿਆਂ ਨਾਲੋਂ, ਠੀਕ ਹੈ, ਲਾਈਵ ਦਾ, ਠੀਕ ਹੈ, ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਲਾਈਵ ਦੇ ਵੀ ਕਿੰਨੇ ਕਿੰਨੇ ਚੱਲ ਰਹੇ ਆ, ਹਨਾ। ਸੋ ਆਪਾਂ ਹੁਣ ਉਹ ਕੰਮ ਨਹੀਂ ਕਰਨਾ ਵੀਰੇ, ਆਪਾਂ ਜਮਾਂ ਜਾਇਜ਼ ਰੇਟ ਰੱਖਾਂਗੇ ਬਈ, ਠੀਕ ਹੈ। ਖਰਚਾ ਜ਼ਰੂਰ ਹੁੰਦਾ ਬਾਈ, 50-60 ਹਜ਼ਾਰ ਰੁਪਈਆ, 70,000 ਦਾ ਤਾਂ ਕੈਮਰਾ ਹੀ ਲਿਆਂਦਾ, ਠੀਕ ਹੈ। ਤੇ ਨਵੇਂ ਕੈਮਰੇ ਤਾਂ ਹੈ ਹੀ ਬਹੁਤ ਮਹਿੰਗੇ ਨੇ ਮਿੱਤਰੋ, ਠੀਕ ਹੈ, ਲੱਖ ਤੋਂ ਉੱਤੇ ਹੀ ਸ਼ੁਰੂ ਹੁੰਦੇ ਨੇ। ਸੋ ਭਰਾ ਬਸ ਮੇਰੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ ਵੀ ਬਾਜ਼ੀਆਂ ਵੇਲੇ ਨੂੰ ਆਪਾਂ ਜਿਹੜਾ ਲਾਈਵ ਵਾਲਾ ਸਮਾਨ ਕੁਛ ਕੁ ਆਪਣਾ ਜਿਹੜਾ ਰਹਿ ਗਿਆ, ਠੀਕ ਆ, ਉਹ ਲੈ ਲਈਏ। ਤੇ ਦੱਬ ਕੇ ਸ਼ੇਅਰ ਕਰਿਆ ਕਰੋ ਬਸ ਵੀਡੀਓ ਨੂੰ।